ਲੱਗੇ ਆ ਆਪਾਂ ਕਰੇਲੇ ਬਣਾਉਣ। ਦੇਖੋ ਜੀ, ਕਰੇਲੇ ਆਪਾਂ ਛਿੱਲ ਲਏ ਸੀਗੇ, ਛਿੱਲ ਕੇ ਉੱਤੇ ਨੂਨ ਤੇ ਹਲਦੀ ਲਾਤਾ। ਆਪਾਂ ਨੇ ਕੱਟ ਲਏ ਪਿਆਜ਼, ਵਾਧੂ ਇੰਨੇ ਕੁ ਪਿਆਜ਼ ਆਪਾਂ ਨੇ। ਇਸ ਤਰ੍ਹਾਂ ਕਰਕੇ ਪਿਆਜ਼ ਕੱਟਣ ਥੋੜੇ ਜਿਹੇ ਮੋਟੇ, ਤੁਹਾਨੂੰ ਦਿਖਾਵਾਂਗੇ। ਚੋਪਰ ਦੇ ਵਿੱਚ ਕਰ ਲਾਂਗੇ ਬਰੀਕ, ਆਪਾਂ ਮਿਕਸੀ ਦੇ ਵਿੱਚ ਨਹੀਂ ਕਰਦੇ ਹੈਗੇ ਕਿ ਥੋੜਾ ਜਿਹਾ ਮੋਟਾ ਰੱਖ ਦਿਆਂਗੇ। ਆ ਦੇਖੋ, ਆਪਾਂ ਹਲਦੀ ਤੇ ਨੂਨ ਲਾਏ ਸੀ, ਆ ਪਾਣੀ ਛੱਡਤਾ, ਇਹਨਾਂ ਦਾ ਕੋੜਾਪਣ ਨਿਕਲ ਜੂਗਾ, ਛਿੱਲ ਕੇ ਲਾਏ ਸੀ। ਹੁਣ ਆਪਾਂ ਕੱਢ ਦਾਂਗੇ ਇਹਨਾਂ ਚੋਂ ਬੀਜ। ਜੇ ਤਾਂ ਕੱਚਾ ਹੋਇਆ ਵਿੱਚੇ ਰੱਖ ਲੈਣੇ ਆਂਗੇ ਬੀਜਾਂ ਨੂੰ, ਪੱਕੇ ਕੱਢ ਦਨੇ ਆਂਗੇ। ਆ ਦੇਖੋ, ਇਹ ਪੱਕੇ ਬੀਜ ਨੇਗੇ, ਪੱਕੇ ਆਪਾਂ ਕੱਢਣ ਲੱਗੇ ਆਂਗੇ। ਹਾਂ, ਆ ਰਹਿ ਗਏ ਦੋ ਕੁ ਕਰੇਲੇ ਜੀ ਬੀਜ ਕੱਢਣ ਵਾਲੇ ਬਸ। ਇਹ ਵੀ ਪੱਕੇ ਨੇਗੇ, ਬੀਜ ਵੀ ਪੱਕੇ ਨੇ।
ਪਰਾਤ ਜ਼ਿਆਦਾ ਵੱਡੀ ਨਹੀਂ ਹੈਗੀ।
ਪਰਾਤ ਤਾਂ ਫਿਰ ਸਾਰੇ ਬੀਜ ਪੱਕੇ ਨਿਕਲ ਗਏ ਨੇ,
ਇਹ ਤਾਂ ਸਾਰੇ ਸੱਤ ਅੱਠ ਕਰੇਲੇ ਹੀ ਨੇ।
ਵਾਧੂ ਮੁੱਕਦੇ ਨਹੀਂ ਆਪਾਂ ਨੂੰ ਤਿੰਨ ਜਣਿਆਂ ਨੂੰ। ਆਹ ਦੇਖੋ ਜੀ, ਇੰਨਾ ਪਾਣੀ ਛੱਡਤਾ ਜੀ ਇਹਨਾਂ ਨੇ। ਆਹ ਦੇਖੋ ਜੀ, ਆਪਾਂ ਥੋੜਾ ਜਿਹਾ ਤੇਲ ਪਾਵਾਂਗੇ। ਆਹ ਦੇਖੋ, ਗਰਮ ਹੋਊਗਾ। ਆਹ ਦੇਖੋ, ਆਪਣਾ ਹੋ ਗਿਆ ਤੇਲ ਗਰਮ। ਆਪਾਂ ਰੱਖਿਆ ਸੀਗਾ ਗੈਸ ਤੇਜ਼ ਕਰਕੇ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਕਰੇਲੇ। ਆਹ ਦੇਖੋ, ਇਹ ਆਪਾਂ ਬਣਾਉਣ ਲੱਗੇ ਜੀ ਨਵੇਂ ਤਰੀਕੇ ਦੇ ਨਾਲ। ਕਈ ਤਲ ਵੀ ਲੈਂਦੇ ਆ, ਆਪਾਂ ਤਲ ਕੇ ਨਹੀਂ ਬਣਾ ਰਹੇ ਗੇ, ਤੁਹਾਨੂੰ ਦਿਖਾਵਾਂਗੇ। ਜੇ ਵਧੀਆ ਲੱਗਿਆ ਤੁਹਾਨੂੰ ਕਰੇਲੇ ਬਣਾਉਣ ਦਾ ਤਰੀਕਾ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਆ ਹੁਣ ਆਪਾਂ ਇਹਨੂੰ ਸਲੋ ਕਰ ਦਾਂਗੇ, ਹੁਣ ਢੱਕ ਦਿੰਦੇ ਇਹਨੂੰ। ਹਾਂ ਦੇਖੋ, ਇਹਦੇ ਵਿੱਚ ਆਪਾਂ ਪਿਆਜ਼ਾਂ ਨੂੰ ਉਹ ਕਰਾਂਗੇ, ਬਰੀਕ ਕਰਾਂਗੇ ਮਿਕਸੀ ਦੇ। ਹੋਰ ਪਾ ਲਾ ਮਾਨੂੰ, ਹੋਰ ਪਾ।
ਐਵੇਂ ਧੋ ਕੇ ਲਈ ਮਿੱਟੀ ਆ।
ਲਿਆਉਂਦੀ ਹਾਂ।
ਬਸ।
ਚੱਲ ਇੰਨਾ ਕੁ ਕਰ ਲਾ। ਆਹ ਦੇਖੋ ਜੀ, ਮਾਨੂ ਚ ਜਮਾ ਜਾਨ ਨਹੀਂ ਹੈਗੀ, ਇਹ ਤੋਂ ਇੱਕ ਧਾਗਾ ਨਹੀਂ ਖਿੱਚਿਆ ਜਾਂਦਾ। ਆਹ ਦੇਖੋ, ਦੇਖਾ ਉੱਤੇ ਕਰੀ ਦਿਨੀ ਆ ਗਈ। ਆਹ ਦੇਖੋ, ਐਵੇਂ ਕਰਕੇ ਧਾਗਾ ਖਿੱਚ ਕੇ ਬਰੀਕ ਹੋ ਜਾਂਦਾ। ਆਪਣੇ ਕੋਲ ਦੂਜਾ ਤਾਂ ਹੈ ਨਹੀਂਗਾ, ਮਿਕਸੀ 'ਚ ਜ਼ਿਆਦਾ ਬਰੀਕ ਹੋ ਜਾਂਦਾ ਗਾ, ਐਵੇਂ ਉਹ ਵਧੀਆ ਨਹੀਂ ਲੱਗਦੇ ਕਰੇਲਿਆਂ ਵਿੱਚ ਭਰਿਆ ਹੋਇਆ ਜ਼ਿਆਦਾ ਬਰੀਕ। ਇਹ ਥੋੜ੍ਹਾ ਜਿਹਾ ਦਰਦਰਾ ਜਿਹਾ ਰਹਿ ਜਾਂਦਾ ਹੈਗਾ। ਕਰੇਲੇ ਆਹ ਦੇਖੋ ਤੁਹਾਨੂੰ,
ਉਹ ਲੈ ਬੋਲੇ।
ਆਹ ਇੰਨੀਆਂ ਕੁ ਆਪਾਂ ਪਾਵਾਂਗੇ ਮਿਰਚਾਂ, ਥੋੜ੍ਹੇ ਜਿਹੇ ਪਾਵਾਂਗੇ ਟਮਾਟਰ, ਦਿਖਾਵਾਂਗੇ ਕਿੰਨੇ ਕੁ ਪਾਵਾਂਗੇ। ਇਹ ਇਹਦੇ ਵਿੱਚ ਬਰੀਕ ਕਰ ਲਾਂਗੇ। ਹਾਂ,
ਫੋਨ ਤੇ ਲੱਡੂ ਵੀ ਨਹੀਂ ਹੈਗਾ। ਫੋਨ ਕਿੱਥੇ ਆ?
ਅੰਨੇ ਆਪਾਂ ਭਾਂਡੇ ਭੁੰਡੇ ਮਾਂਜ ਲੈਣੇ ਆ। ਆ ਦੇਖੋ ਜੀ, ਕਰੇਲੇ ਹੋ ਗਏ ਆਪਣੇ। ਹਾਂ, ਕੱਢ। ਆ ਦੇਖੋ, ਬਾਕੀ ਆ ਕਰੋ। ਹੁਣ ਇਹਦੇ 'ਚ ਹੀ ਆਪਾਂ ਪਿਆਜ਼ ਪਾ ਦਾਂਗੇ। ਇਹ ਭੁੰਨਿਆ ਜਾਊਗਾ ਚੰਗੀ ਤਰ੍ਹਾਂ, ਲੱਗ ਜਾਣਗੇ ਪੰਦਰਾਂ ਵੀਹ ਮਿੰਟ ਇਹਨੂੰ ਭੁੰਨਣ ਤੇ ਪਿਆਜ਼ ਨੂੰ। ਆ ਦੇਖੋ, ਆਪਾਂ ਪਿਆਜ਼ ਭੁੰਨੇ ਗਏ ਆਪਣੇ, ਬਸ ਦੋ ਕੁ ਮਿੰਟ ਹੋਰ ਲੱਗਣਗੇ। ਅੰਨੇ ਆਪਾਂ ਆਟਾ ਗੁੰਨ ਲੈਣੇ ਆ। ਅੰਨੇ ਆਪਣਾ ਮਸਾਲਾ ਭੁੰਨਿਆ ਜਾਂਦਾ, ਅੰਨੇ ਆਪਾਂ ਆਟਾ ਗੁੰਨ ਲੈਣੇ ਆ। ਇੱਕ ਗਰਮੀ ਬਹੁਤ ਹੈਗੀ। ਦੇਖੋ ਜੀ, ਆਪਾਂ ਗੁੰਨ ਲਿਆ ਆਟਾ, ਇੱਧਰ ਹੋ ਗਿਆ ਮਸਾਲਾ ਤਿਆਰ। ਹਾਂ, ਬੰਦ ਕਰ ਦਾਂਗੇ। ਹੋ ਗਏ ਆਪਣੇ ਕਰੇਲੇ ਰੈਡੀ, ਦੇਖੋ ਬਣ ਕੇ। ਦੱਸਿਓ ਤੁਸੀਂ ਵੀ ਕਿਵੇਂ ਲੱਗਿਆ ਤੁਹਾਨੂੰ ਕਰੇਲਿਆਂ ਦਾ ਬਣਾਉਣ ਦਾ ਤਰੀਕਾ। ਤੁਸੀਂ ਵੀ ਟਰਾਈ ਕਰਕੇ ਦੇਖਿਓ ਇੱਕ ਵਾਰ ਐਵੇਂ ਬਣਾਉਣ, ਬਹੁਤ ਵਧੀਆ ਬਣਦੇ ਨੇ। ਜ਼ਿਆਦਾ ਇਹਨਾਂ 'ਚ ਤੇਲ ਨਹੀਂ ਰਾ ਉਹ ਹੁੰਦਾ ਵੀ ਜ਼ਿਆਦਾ ਤੇਲ ਹੁੰਦਾ ਨਾ, ਤੇਲ ਜਾਂ ਨਹੀਂ ਰਹਿੰਦਾ ਫਿਰ ਇਹਨਾਂ 'ਚ।